ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਠੰਡ ਠਾਰੀ ਤੋਂ ਬਚੇ ਹੋ? ਤੇ ਜਿਵੇਂ ਤੁਹਾਨੂੰ ਪਤਾ ਸਰਦੀ ਆ ਰਹੀ ਹੈ ਜੀ, ਆਪਾਂ ਠੰਡ ਠਾਰ ਤੋਂ ਬਚ ਰਹੇ ਹਾਂ ਤੇ ਆਪਾਂ ਜਿਹੜੇ ਪੰਛੀ ਰੱਖਦੇ ਹਾਂ, ਜਾਨਵਰ ਰੱਖਦੇ ਹਾਂ ਘਰਾਂ 'ਚ, ਉਹਨਾਂ ਨੂੰ ਵੀ ਠੰਡ ਲੱਗਦੀ ਹੈ। ਤੇ ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਮੇਰੇ ਵੀਰ ਪੰਛੀ ਪ੍ਰੇਮੀ ਆ, ਜਿਨ੍ਹਾਂ ਨੂੰ ਕੋਈ ਇਹਨਾਂ ਨਾਲ ਪਿਆਰ ਆ ਤੇ ਜਿਨ੍ਹਾਂ ਨੂੰ ਕੋਈ ਆਂਡੇ ਖਾਣੇ ਆ ਇਕੱਲੇ, ਕੋਈ ਮਰੇ ਕੋਈ ਜੀਵੇ, ਅੱਗੇ ਤੁਸੀਂ ਜਾਣਦੇ ਹੋ ਸੁਥਰਾ ਘੋਲ ਪਤਾਸੇ ਪੀਵੇ, ਤਾਂ ਉਹ ਇਸ ਵੀਡੀਓ ਤੋਂ ਦੂਰ ਰਹਿਣ। ਤੇ ਬਾਕੀ ਜਿਹੜੇ ਪੰਛੀ ਰੱਖਦੇ ਆ, ਪੰਛੀ ਪ੍ਰੇਮੀ ਆ, ਉਹ ਇਸ ਵੀਡੀਓ ਨਾਲ ਜੁੜ ਸਕਦੇ ਆ ਤੇ ਦੇਖ ਸਕਦੇ ਆਪਾਂ ਇਹਨਾਂ ਨੂੰ ਬਚਾਉਣ ਲਈ ਇੱਕ ਛੋਟਾ ਜਿਹਾ ਪ੍ਰੋਗਰਾਮ ਕਰ ਰਹੇ ਹਾਂ ਤਿਆਰ, ਤੇ ਵੀਡੀਓ ਦੇ ਨਾਲ ਨਾਲ ਦਿਖਾਈ ਜਾਵਾਂਗੇ ਕਿ ਕਿਵੇਂ ਬਣਦਾ ਹੈ। ਹਾਂ ਮਿੱਤਰੋ, ਜਿਵੇਂ ਤੁਹਾਨੂੰ ਪਤਾ ਪਹਿਲਾਂ ਆਪਾਂ ਪੱਲੜ ਸਿੱਧਾ ਐ ਰੱਸਿਆਂ ਨਾਲ ਬੰਨ੍ਹ ਦਿੰਦੇ ਸੀਗੇ ਜਾਂ ਤਾਰ ਪਾਉਂਦੇ, ਜਿਹਦੇ ਨਾਲ ਕੀ ਹੁੰਦਾ ਸੀਗਾ, ਪੱਲੜ ਹਵਾ ਹੁਵਾ ਚੱਲਦੀ ਜਾਂ ਥੋੜ੍ਹਾ ਪਾਟ ਜਾਂਦਾ ਸੀਗਾ। ਤੇ ਹੁਣ ਆਪਾਂ ਇੱਕ ਤਰੀਕਾ ਹੋਰ ਆਪਾਂ ਕਿਸੇ ਯਾਰ ਬੇਲੀ ਨੇ ਦੱਸਿਆ ਸੀਗਾ, ਉਹ ਲਾਵਾਂਗੇ। ਉਹਦੇ ਲਈ ਆਪਾਂ ਕੀ ਕਰਨਾ, ਇੱਦਾਂ ਦੇ ਡੰਡੇ ਤੋੜ ਲੈਣੇ ਆ 8-9, ਆਪਦੇ ਏਰੀਏ ਦੇ ਹਿਸਾਬ ਨਾਲ, ਜਿੰਨਾ ਕੁ ਆਪਣਾ ਏਰੀਆ ਚੌੜਾ ਉਸ ਹਿਸਾਬ ਨਾਲ, ਤੇ ਕੁਛ ਤਾਰ ਦੇ ਟੁਕੜੇ ਲੈ ਲੈਣੇ ਆ ਤੇ ਉਹਨਾਂ ਨੂੰ ਕਿਵੇਂ ਲਾਉਣਾ ਉਹ ਤੁਹਾਨੂੰ ਦੱਸਾਂਗੇ ਆਪਾਂ, ਦਿਖਾਉਣੇ ਆ। ਇਹ ਡੰਡੇ ਨੂੰ ਆਪਾਂ ਇੱਦਾਂ ਲੱਕੜ ਆਪਾਂ ਲੈ ਲੈਣੀ, ਇਹਨੂੰ ਆਪਾਂ ਇੱਦਾਂ ਰੱਖ ਲੈਣਾ, ਇੱਥੇ ਹਲਕਾ ਜਿਹਾ ਮੋੜ ਦੇਣਾ ਇਹਨੂੰ। ਇਹਦੇ ਨਾਲ ਕੀ ਹੋ ਜੇ ਹਨੇਰੀ ਆਉਂਦੀ ਹੈ, ਹਵਾ ਆਉਂਦੀ ਹੈ, ਤਾਂ ਉਹ ਇਹ ਖਿੱਚ ਕੇ ਪਾੜਦਾ ਨਹੀਂ। ਇਹਨੂੰ ਆਪਾਂ ਤਾਰ ਨੂੰ ਇੱਥੋਂ ਟਪਾ ਲੈਣਾ ਇੱਦਾਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹਦੇ ਨਾਲ ਕੀ ਹੈ, ਤਾਰ ਇੱਕ ਤਾਂ ਖਿੱਚ ਪਾ ਕੇ ਆਪਣਾ ਜਿਹੜਾ ਪੱਲੜ ਲਾਵਾਂਗੇ ਆਪਾਂ, ਉਹ ਪਾੜਦਾ ਨਹੀਂ ਇਹਦੇ ਨਾਲ। ਤੇ ਬਾਕੀ ਤੁਸੀਂ ਖੁੱਡੇ 'ਚ ਵੀ ਦੇਖ ਸਕਦੇ ਹੋ, ਆਪਾਂ ਜਿਹੜਾ ਇਹਨਾਂ ਦਾ ਬੈਠਣ ਦਾ ਸਿਸਟਮ ਹੈ ਉਹ ਵੱਖਰੇ ਤਰੀਕੇ ਨਾਲ ਬਣਾਇਆ ਹੋਇਆ। ਤੇ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਇਹ, ਠੀਕ ਹੈ? ਦੇਸੀ ਮੁਰਗੇ ਆ ਤੇ ਦੇਖੋ ਸਾਰੇ ਰਾਤ ਨੂੰ ਇਹਦੇ ਚੜ੍ਹ ਕੇ ਬੈਠ ਜਾਂਦੇ ਡੰਡਿਆਂ 'ਤੇ। ਤੇ ਇੱਦਾਂ ਆਪਾਂ ਪੱਲੜ ਦੇ ਐਂ ਧੁਰ ਤੱਕ ਜਿੰਨੀ ਆਪਣੀ ਇਹ ਹੈ, ਆਪਦੇ ਹਿਸਾਬ ਨਾਲ ਤੁਸੀਂ ਏਰੀਏ ਦੇ ਹਿਸਾਬ ਨਾਲ ਦੋ ਚਾਰ ਦੋ ਚਾਰ ਡੰਡੇ ਲਾ ਲੈਣੇ ਆ। ਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਟੰਗ ਕੇ ਕੀ ਇਹਨੂੰ ਆਪਾਂ ਇੱਦਾਂ ਤਾਰ ਟਪਾ ਲੈਣੀ ਇਹਦੇ ਵਿੱਚ ਦੀ। ਇਹ ਥੋੜ੍ਹਾ ਜਿਹਾ ਆਪਣਾ ਪੱਲੜ ਜਿਹੜਾ ਪਿਛਲੇ ਸਾਲ ਵਾਲਾ ਹੈ ਥੋੜ੍ਹਾ ਬੋਦਾ ਹੋ ਰੱਖਿਆ, ਹੋ ਸਕਦਾ ਇਹਨੂੰ ਵਿੱਚ ਦੀ ਚੇਂਜ ਕਰਨਾ ਪੈ ਜੇ।
ਲਓ, ਇਹਦਾ ਕੀ ਹੈ, ਪੱਲੜ ਪਾੜ ਦੇਣੀ ਆ। ਹੁਣ ਪਹਿਲਾਂ ਅਸੀਂ ਰੱਸੀ ਬੰਨ੍ਹੀ ਸੀ, ਉਹਦੇ ਕਰਕੇ ਇਹ ਪਾਟ ਗਿਆ ਸੀਗਾ ਪੱਲੜ, ਤੇ ਹੁਣ ਇਹ ਸਹੀ ਹੋ ਗਿਆ। ਹੁਣ ਆਪਾਂ ਜੇ ਫੋਲਡ ਕਰਕੇ ਜੇ ਤਾਹਾਂ ਚੱਕਣਾ ਇਹਨੂੰ ਆਪਾਂ, ਇਹ ਥੱਲੇ ਆਪਾਂ ਇਦਾਂ ਹੀ ਹੈਵੀ ਡੰਡੇ ਲਾ ਦਿਆਂਗੇ, ਜਿਹਨਾਂ ਨੂੰ ਇਦਾਂ ਫੋਲਡ ਕਰਕੇ ਦਿਨ ਵੇਲੇ ਆਪਾਂ ਧੁੱਪ ਆਵੇ ਇੱਦਾਂ ਬੰਨ੍ਹ ਸਕਦੇ ਹਾਂ। ਲਓ ਜੀ, ਠੰਡ ਤੋਂ ਬਚਾਅ ਹੋ ਗਿਆ, ਕਿਉਂਕਿ ਠੰਡ ਹਰ ਇੱਕ ਨੂੰ ਲੱਗਦੀ ਜਿਹਦੇ 'ਚ ਬਲੱਡ ਵਗਦਾ। ਸੋ ਆਪਣੇ ਜਿੰਨੇ ਵੀ ਜਾਨਵਰ ਰੱਖੇ ਆ, ਠੰਡ ਤੋਂ ਬਚਾਓ, ਕਿਉਂਕਿ ਆਉਂਦੀ ਠੰਡ ਹੀ ਬਿਮਾਰ ਕਰਦੀ ਹੈ ਜਾਨਵਰਾਂ ਨੂੰ। ਆਪਣੇ ਵੀ ਦੋ ਜਾਨਵਰਾਂ ਦਾ ਨੁਕਸਾਨ ਹੋ ਗਿਆ, ਤਿੰਨ ਦਾ, ਕਿਉਂਕਿ ਠੰਡ ਥੋੜ੍ਹੀ ਜ਼ਿਆਦਾ ਪੈ ਚੁੱਕੀ ਹੈ। ਤੇ ਸੋ ਕਿਵੇਂ ਲੱਗਿਆ ਤਰੀਕਾ, ਕਮੈਂਟ ਕਰਕੇ ਤੁਸੀਂ ਦੱਸਣਾ ਜ਼ਰੂਰ। ਤੇ ਜੇ ਕਿਸੇ ਨੂੰ ਹੋਰ ਤਰੀਕਾ ਹੈਗਾ, ਉਹ ਵੀ ਤੁਸੀਂ ਦੱਸ ਸਕਦੇ ਹੋ। ਬਾਕੀ ਆਪਾਂ ਨੂੰ ਤਾਂ ਸਹੀ ਲੱਗਿਆ ਤੇ ਇਹਦੀ ਕੋਸ਼ਿਸ਼ ਕਰਾਂਗੇ, ਮੈਂ ਬੋਰੀਆਂ ਦਾ ਇੰਤਜ਼ਾਮ ਕਰ ਰਿਹਾ, ਬੋਰੀਆਂ ਨਾਲ ਲਾਇਆ ਜਾਵੇ, ਨਿੱਘ ਰਹੇ, ਕਿਉਂਕਿ ਇਹ ਠੰਡਾ ਹੁੰਦਾ ਥੋੜ੍ਹਾ ਜਿਹਾ, ਤੇ ਬੋਰੀਆਂ ਨਾਲ ਲਾਵਾਂਗੇ। ਬਾਕੀ ਬੈਠਣ ਦਾ ਤੁਸੀਂ ਦੇਖ ਹੀ ਚੁੱਕੇ ਹੋ, ਘੱਟੋ ਘੱਟ 100 ਮੁਰਗਾ ਇਹਦੇ 'ਚ ਦਿਖਾਓ ਜੀ ਇੱਧਰ, 100 ਮੁਰਗਾ ਮੁਰਗੀ ਇਹ 'ਚ ਆਰਾਮ ਨਾਲ ਬੈਠ ਸਕਦੇ ਆ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ ਜੀ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੇਸਬੁੱਕ, YouTube ਤੇ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ, ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਧੰਨਵਾਦ।